ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਵੇਲੇ ਦਾਈ ਮਾਂ ਨੇ ਕੀ ਕਰਿਸ਼ਮਾ ਦੇਖਿਆ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੂਰਨਮਾਸੀ ਵਾਲੇ ਦਿਨ ਖੱਤਰੀਆਂ ਦੇ ਘਰ ਹੋਇਆ। ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਸੀ ਅਤੇ ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਦੇਵੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਮਹਿਤਾ ਕਾਲੂ ਸਵੇਰੇ ਸਵਖਤੇ ਉੱਠ ਕੇ ਪੰਡਿਤ ਹਰੀਦਿਆਲ ਕੋਲ ਜੀ ਗਿਆ ਅਤੇ ਪੰਡਿਤ ਜੀ ਨੂੰ ਜਾ ਕੇ ਕਹਿਣ ਲੱਗਾ ਕਿ ਮੇਰੇ ਘਰ ਸਪੁੱਤਰ ਨੇ ਜਨਮ ਲਿਆ ਹੈ, ਤੁਸੀਂ ਮੇਰੇ ਨਾਲ ਚੱਲ ਕੇ ਉਸ ਦੀ ਤੁਸੀਂ ਜਨਮ ਪੱਤਰੀ ਦੇਖ ਲਵੋ। ਤਾਂ ਪੰਡਿਤ ਹਰੀਦਿਆਲ ਮਹਿਤਾ ਕਾਲੂ ਨੂੰ ਕਹਿਣ ਲੱਗਾ ਕਿ ਤੁਸੀਂ ਚੱਲੋ, ਮੈਂ ਧੂਪ ਬੱਤੀ ਕਰਕੇ ਆਉਂਦਾ ਹਾਂ। ਤਾਂ ਮਹਿਤਾ ਕਾਲੂ ਜੀ ਘਰ ਪਹੁੰਚ ਗਏ ਤੇ ਕੁਝ ਹੀ ਦੇਰ ਬਾਅਦ ਪੰਡਿਤ ਹਰੀਦਿਆਲ ਵੀ ਪਹੁੰਚ ਗਏ, ਉਹਨਾਂ ਦੇ ਪਿੱਛੇ ਪਿੱਛੇ ਹੀ ਆ ਗਏ। ਤਾਂ ਪੰਡਿਤ ਮਹਿਤਾ ਕਾਲੂ ਨੂੰ ਕਹਿਣ ਲੱਗਾ ਕਿ ਅੰਦਰ ਜਾ ਕੇ ਦਾਈ ਮਾਂ ਨੂੰ ਬੁਲਾਓ, ਅਸੀਂ ਉਹਨਾਂ ਕੋਲੋਂ ਬਾਲਕ ਦੇ ਜਨਮ ਬਾਰੇ ਪੁੱਛਣਾ ਹੈ। ਮਹਿਤਾ ਕਾਲੂ ਜੀ ਅੰਦਰ ਗਏ ਅਤੇ ਦਾਈ ਮਾਂ ਨੂੰ ਬੁਲਾ ਕੇ ਲਿਆਏ। ਤਾਂ ਪੰਡਿਤ ਹਰੀਦਿਆਲ ਦਾਈ ਮਾਂ ਨੂੰ ਪੁੱਛਣ ਲੱਗਾ, ਇਸ ਬਾਲਕ ਦਾ ਜਨਮ ਕਿਸ ਵੇਲੇ ਹੋਇਆ ਹੈ? ਦਾਈ ਮਾਂ ਕਹਿਣ ਲੱਗੀ ਕਿ ਪੰਡਤ ਜੀ, ਅੱਧੀ ਰਾਤ ਨੂੰ ਪਿਛਲੇ ਪਹਿਰ ਵਿੱਚ ਹੋਇਆ। ਪਰ ਪੰਡਿਤ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਹੱਥਾਂ ਵਿੱਚ ਬਹੁਤ ਸਾਰੇ ਬਾਲਕਾਂ ਨੇ ਜਨਮ ਲਿਆ ਹੈ, ਪਰ ਇਸ ਬਾਲਕ ਦੇ ਜਨਮ ਵੇਲੇ ਜਿਹੜਾ ਚਮਤਕਾਰ ਮੈਂ ਦੇਖਿਆ ਹੈ, ਉਸ ਨੂੰ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ। ਜਿੰਨੇ ਵੀ ਬੱਚੇ ਇਸ ਸੰਸਾਰ 'ਤੇ ਜਨਮ ਲੈਂਦੇ ਹਨ, ਉਸ ਵਕਤ ਉਹ ਰੋਂਦੇ ਹੋਏ ਰੋਂਦੇ ਹੋਏ ਪੈਦਾ ਹੁੰਦੇ ਹਨ, ਪਰ ਇਹ ਬਾਲਕ ਉਹਨਾਂ ਬਾਲਕਾਂ ਨਾਲੋਂ ਕੁਝ ਅਲੱਗ ਹੀ ਹੈ, ਕਿਉਂਕਿ ਇਸ ਨੇ ਜਨਮ ਲੈਣ ਵੇਲੇ ਕੁਝ ਅਲੱਗ ਤਰੀਕੇ ਨਾਲ ਹੱਸਣ ਲੱਗਾ, ਜਿਵੇਂ ਕੋਈ ਸਿਆਣਾ ਬੱਚਾ ਹੱਸਦਾ ਹੈ। ਦਾਈ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਪੰਡਿਤ ਮਹਿਤਾ ਕਾਲੂ ਜੀ ਨੂੰ ਕਹਿਣ ਲੱਗਾ ਕਿ ਮਹਿਤਾ ਕਾਲੂ, ਦਾਈ ਮਾਂ ਦੇ ਕਹਿਣ ਮੁਤਾਬਕ ਮਹਿਤਾ ਕਾਲੂ, ਮੈਨੂੰ ਇਹ ਬਾਲਕ ਕੋਈ ਆਮ ਬਾਲਕ ਨਹੀਂ ਲੱਗਦਾ ਅਤੇ ਮੈਂ ਵੀ ਇਸ ਬਾਲਕ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਪਰ ਦਾਈ ਮਾਂ ਪੰਡਤ ਨੂੰ ਕਹਿਣ ਲੱਗੀ, ਪੰਡਤ ਜੀ, ਅਜੇ ਬਾਲ ਕੁਝ ਘੰਟਿਆਂ ਦਾ ਹੀ ਹੈ ਅਤੇ ਬਾਹਰ ਠੰਡ ਵੀ ਹੈ, ਇਸ ਲਈ ਬੱਚੇ ਨੂੰ ਕਮਰੇ ਤੋਂ ਬਾਹਰ ਨਹੀਂ ਲਿਆਇਆ ਜਾ ਸਕਦਾ। ਪਰ ਪੰਡਤ ਕਹਿਣ ਲੱਗਾ ਕਿ ਤੁਸੀਂ ਮੇਰੀ ਜ਼ਿੰਮੇਵਾਰੀ ਤੇ ਬਾਲਕ ਨੂੰ ਬਾਹਰ ਲੈ ਆਵੋ, ਬਾਲਕ ਨੂੰ ਕੁਝ ਨਹੀਂ ਹੋਵੇਗਾ। ਪੰਡਤ ਦੀ ਇਹ ਗੱਲ ਕਹਿਣ ਤੇ ਦਾਈ ਮਾਂ ਬੱਚੇ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਬਾਹਰ ਲੈ ਆਈ। ਪੰਡਿਤ ਹਰੀਦਿਆਲ ਉਸ ਬਾਲ ਦੇ ਦਰਸ਼ਨ ਕਰਦਿਆਂ ਹੀ ਨਿਹਾਲ ਹੋ ਗਿਆ ਅਤੇ ਉਸ ਨੇ ਸਭ ਤੋਂ ਪਹਿਲਾਂ ਬਾਲਕ ਨੂੰ ਦੋਨੋਂ ਹੱਥ ਜੋੜ ਕੇ ਨਮਸਕਾਰ ਕੀਤੀ ਅਤੇ ਦਾਈ ਮਾਂ ਨੂੰ ਕਹਿਣ ਲੱਗੇ ਕਿ ਹੁਣ ਤੁਸੀਂ ਇਸ ਬੱਚੇ ਨੂੰ ਅੰਦਰ ਲੈ ਜਾਵੋ। ਮਹਿਤਾ ਕਾਲੂ ਜੀ ਪੰਡਿਤ ਨੂੰ ਕਹਿਣ ਲੱਗੇ ਕਿ ਪੰਡਿਤ ਜੀ, ਹੁਣ ਤੁਸੀਂ ਇਸ ਬੱਚੇ ਦਾ ਨਾਮ ਰੱਖੋ। ਤਾਂ ਪੰਡਿਤ ਹਰੀਦਿਆਲ ਥੋੜ੍ਹੀ ਦੇਰ ਬਾਅਦ ਸੋਚਣ ਤੋਂ ਬਾਅਦ ਮਹਿਤਾ ਕਾਲੂ ਨੂੰ ਕਹਿਣ ਲੱਗਾ ਕਿ ਮੈਂ ਇਸ ਬੱਚੇ ਦਾ ਨਾਮ 13 ਦਿਨਾਂ ਬਾਅਦ ਸੋਚ ਕੇ ਫਿਰ ਦੱਸਾਂਗਾ। ਪੰਡਿਤ ਹਰੀਦਿਆਲ 13 ਦਿਨ ਬੱਚੇ ਦਾ ਨਾਮ ਸੋਚਦਾ ਰਿਹਾ ਅਤੇ ਸੋਚ-ਸੋਚ ਕੇ ਹੈਰਾਨ ਹੁੰਦਾ ਰਿਹਾ ਕਿ ਉਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦਾ ਬਾਲਕ ਕਦੀ ਨਹੀਂ ਦੇਖਿਆ। 13 ਦਿਨਾਂ ਬਾਅਦ ਮਹਿਤਾ ਕਾਲੂ ਨੇ ਪੰਡਿਤ ਹਰੀਦਿਆਲ ਨੂੰ ਫਿਰ ਆਪਣੇ ਘਰ ਬੁਲਾਇਆ ਅਤੇ ਉਸ ਬਾਲ ਦਾ ਨਾਮ ਰੱਖਣ ਲਈ ਫਿਰ ਬੇਨਤੀ ਕੀਤੀ। ਪੰਡਿਤ ਹਰੀਦਿਆਲ ਨੇ ਉਸ ਬਾਲਕ ਨੂੰ ਚੋਲਾ ਪਹਿਨਾ ਕੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਅਸੀਂ ਤੁਹਾਡੇ ਬਾਲਕ ਦਾ ਨਾਮ ਨਾਨਕ ਰੱਖਾਂਗੇ। ਤਾਂ ਮਹਿਤਾ ਕਾਲੂ ਪੰਡਿਤ ਜੀ ਨੂੰ ਕਹਿਣ ਲੱਗਾ ਕਿ ਪੰਡਿਤ ਜੀ, ਇਹ ਨਾਮ ਤੁਸੀਂ ਸਹੀ ਨਹੀਂ ਰੱਖਿਆ, ਕਿਉਂਕਿ ਇਹ ਹਿੰਦੂ ਤੁਰਕ ਦਾ ਸਾਂਝਾ ਹੈ। ਤਾਂ ਪੰਡਿਤ ਹਰੀਦਿਆਲ ਨੇ ਮਹਿਤਾ ਕਾਲੂ ਜੀ ਨੂੰ ਕਿਹਾ, ਇਹ ਬਾਲਕ ਕੋਈ ਬਹੁਤ ਵੱਡਾ ਅਵਤਾਰੀ ਹੈ ਜਿਸ ਨੇ ਤੁਹਾਡੇ ਘਰ ਜਨਮ ਲਿਆ ਹੈ ਅਤੇ ਇਸ ਤੋਂ ਪਹਿਲਾਂ ਸ਼੍ਰੀ ਰਾਮਚੰਦਰ ਜੀ ਅਤੇ ਸ਼੍ਰੀ ਕ੍ਰਿਸ਼ਨ ਜੀ ਅਵਤਾਰੀ ਸਨ ਅਤੇ ਉਹਨਾਂ ਨੂੰ ਹਿੰਦੂ ਪੂਜਦੇ ਸਨ, ਪਰ ਨਾਨਕ ਦੇਵ ਨੂੰ ਹਿੰਦੂ ਅਤੇ ਤੁਰਕ ਦੋਨੋਂ ਧਰਮ ਹੀ ਪੂਜਣਗੇ। ਇਹ ਕੋਈ ਬਹੁਤ ਵੱਡਾ ਗਿਆਨਵਾਨ ਹੋਵੇਗਾ ਜਿਸ ਨੂੰ ਧਰਤੀ, ਸਮੁੰਦਰ ਅਤੇ ਆਕਾਸ਼ ਵੀ ਰਾਹ ਦੇਣਗੇ। ਇਹ ਆਪ ਮਨੁੱਖ ਦੇ ਰੂਪ ਵਿੱਚ ਜਗਤ ਦਾ ਉਧਾਰ ਕਰਨ ਲਈ ਆਇਆ ਹੈ। ਇੰਨੀ ਗੱਲ ਕਹਿ ਕੇ ਪੰਡਿਤ ਹਰੀਦਿਆਲ ਜੀ ਆਪਣੇ ਘਰ ਵਾਪਸ ਚਲਿਆ ਗਿਆ ਅਤੇ ਮਹਿਤਾ ਕਾਲੂ ਜੀ ਆਪਣੇ ਬਾਲਕ ਦੇ ਬਾਰੇ ਇਹ ਸਭ ਕੁਝ ਸੁਣਨ ਤੋਂ ਬਾਅਦ ਬਹੁਤ ਖੁਸ਼ ਹੋਏ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।